Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਫਿਰ ਤੋਂ ਸਵਾਗਤ ਕਰਦਾ, ਮੈਂ ਹਾਂ ਹਰਜਿੰਦਰ ਸਿੰਘ ਤੁਹਾਡੇ ਆਪਣੇ ਇਸ ਚੈਨਲ ਤੇ। ਦੋਸਤੋ, Punjab Fastline web channel ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਜਿੰਦਰ ਸਿੰਘ। ਅੱਜ ਦੀ ਤਾਜ਼ਾ ਅਪਡੇਟ ਦੇ ਨਾਲ ਫਿਰ ਤੋਂ ਲਾਈਵ ਹੋਏ ਹਾਂ। ਤੇ ਜਿਹੜੇ ਹਾਲਾਤ ਕਾਫੀ ਗੰਭੀਰ ਨੇ, ਹਾਲਾਤ ਕਾਫੀ ਨਾਜ਼ੁਕ ਨੇ, ਤੇ ਫਿਰ ਤੋਂ ਲਾਈਵ ਹੋਏ ਹਾਂ। ਪਹਿਲਾਂ ਥੋੜਾ ਨੈਟਵਰਕ ਪ੍ਰੋਬਲਮ ਸੀ। ਤਾਂ ਫਿਰ ਤੋਂ ਜਿਹੜਾ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਸ ਤਰ੍ਹਾਂ ਕੌਣ ਹੈ ਕੀ ਸਕਦੇ ਹੋ ਕਿ ਪਾਣੀ ਜਿਹੜਾ ਉਹ ਲਗਾਤਾਰ ਜਿਹੜਾ ਵੱਧ ਰਿਹਾ ਹੈ। ਰਾਤ ਵੀ ਇੱਥੇ ਐਨਡੀਆਰਐਫ ਦੀਆਂ ਟੀਮਾਂ ਵੱਲੋਂ ਜਿਹੜੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਲਗਭਗ ਤਮਾਮ ਉਹਨਾਂ ਕੋਸ਼ਿਸ਼ਾਂ
4 ਮਹੀਨੇ ਲੱਗ ਜਾਣੇ ਨੇ ਇਸ ਚੀਜ਼ ਚੋਂ ਬਾਹਰ ਨਿਕਲਦੇ।
ਬਈ ਜਿਵੇਂ ਤੁਸੀਂ ਕਿਹਾ ਕਿ ਜਿੱਥੇ ਨਹੀਂ ਵੀ ਲੋੜ, ਫਿਰ ਉਹ ਜ਼ਿਆਦਾ ਚੀਜ਼ ਵੀ ਖਰਾਬ ਕਰਦੀ ਹੈ।
ਹਾਂਜੀ, ਹਾਂਜੀ।
ਪੰਜੇ ਉਂਗਲਾਂ ਇੱਕੋ ਬਰਾਬਰ ਨਹੀਂ ਹੁੰਦੀਆਂ। ਕਈ ਲੋਕਾਂ ਨੇ ਸਮਾਨ ਜਮ੍ਹਾਂਖੋਰੀ ਜਿਹਨੂੰ ਕਹਿ ਲਈਏ, ਉਹ ਵੀ ਬਹੁਤ ਕੀਤੀ ਹੈ। ਔਰ ਸ਼ਾਇਦ ਉਹਨਾਂ 'ਚ ਕੋਈ ਦੇਖਦਾ ਵੀ ਹੋਏ, ਉਹਨਾਂ ਨੂੰ ਕੁਝ ਨਹੀਂ।
ਨਹੀਂ, ਚਲੋ ਹੁਣ ਪਤਾ ਕੀ ਆ, ਸਾਰਾ ਕੁਝ ਹੀ ਚੱਲਦਾ ਹੁੰਦਾ ਜਦੋਂ ਐਡੀ ਵੱਡੀ ਆਫਤ ਆਉਂਦੀ ਆ ਆਪਾਂ ਦੀ। ਪਰ ਵੱਡੀ ਗੱਲ ਇਹ ਆ ਵੀ ਸਾਰੇ ਲੋਕ ਉਹ ਚੜ੍ਹਦੀ ਕਲਾ 'ਚ ਨੇ। ਉਹਨਾਂ ਲੋਕਾਂ ਤੱਕ ਪਹੁੰਚਦੇ ਆ ਤਾਂ ਦੇਖਦੇ ਆ ਉਹ ਬਹੁਤ ਹੌਸਲੇ 'ਚ ਨੇ ਨਾ, ਵੀ ਉਹ ਮਤਲਬ ਫੇਸ ਕਰ ਰਹੇ ਨੇ ਇਕੱਲੀ ਇਕੱਲੀ ਸਿਚੁਏਸ਼ਨ ਨੂੰ।
ਡੰਗਰ ਕੱਢ ਲਏ।
ਸ਼ਾਇਦ ਕਿਤੇ ਨਾ ਕਿਤੇ ਜਿਵੇਂ BBMB ਆਪਣੇ ਕੋਲ ਨਹੀਂ ਹੈਗਾ, ਪੰਜਾਬ ਦਾ ਹੁਣ ਅਧਿਕਾਰ ਖੇਤਰ ਨਹੀਂ ਰਿਹਾ।
ਇਹ ਗੱਲ ਤਾਂ ਹੋ ਰਹੀ ਆ ਨਾ ਵੀ ਕਿ
ਨੁਕਸਾਨ ਵਾਲਾ ਸਲੂਕ ਕਰਦਾ।
ਤਾਂ ਕਰਕੇ ਅੱਜ ਬੰਦ ਕੀਤੀਆਂ ਇਹਨਾਂ ਨੂੰ।
ਨਹੀਂ, ਬਿਲਕੁਲ, ਹੁਣ ਆਪਣਾ
ਪ੍ਰਸ਼ਾਸਨ ਦੇ ਵੱਲੋਂ ਜਿਹੜੀ ਇਹ ਜਾਣਕਾਰੀ ਦਿੱਤੀ ਗਈ ਸੀ, ਪਰ ਫਿਲਹਾਲ ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ ਫਾਜ਼ਿਲਕਾ ਦੇ ਕਾਵਾਂ ਵਾਲੀ ਪੱਤਣ ਤੋਂ, ਜਿੱਥੇ ਦੇ ਹਾਲੇ ਤੱਕ ਜਿਹੜੇ ਲੋਕਾਂ ਨੂੰ ਇਸ ਰੋਡ ਰਾਹੀਂ ਗਿਣਤੀ ਜਿਹੜੀ ਹੈ ਕਾਫੀ ਹੱਦ ਤੱਕ ਜਿਹੜੀ ਸਫਲ ਵੀ ਹੋਈ ਹੈ। ਇੱਥੇ ਜਿਹੜੇ ਲੋਕ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਰੈਸਕਿਊ ਕਰ ਰਹੀਆਂ ਨੇ, ਜਿਨ੍ਹਾਂ ਟੀਮਾਂ ਨੇ ਕਿਸ ਤਰ੍ਹਾਂ ਦੇ ਜਿਹੜੇ ਇੰਤਜ਼ਾਮ ਜਿਹੜੇ ਪ੍ਰਸ਼ਾਸਨ ਵੱਲੋਂ ਉਹ ਜਿਹੜੇ ਕੀਤੇ ਗਏ ਨੇ, ਉਹ ਵੀ ਤੁਹਾਨੂੰ ਤਸਵੀਰਾਂ ਜਿਹੜੀਆਂ ਵਿਖਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਤਾਂ ਬਿਲਕੁਲ ਜਿਵੇਂ ਜਿਵੇਂ ਤੁਸੀਂ ਲਾਈਵ ਤੱਕ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਬਣੇ ਹੋਏ ਨੇ, ਕਿਸ ਤਰ੍ਹਾਂ ਦੇ ਜਿਹੜੇ ਇਲਾਕੇ ਦੇ ਵਿੱਚ ਤੁਹਾਡੇ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ, ਉਹ ਵੀ ਜਿਹੜੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਵਿਖਾਉਣ ਦੀ ਅਸੀਂ ਬਿਲਕੁਲ। ਪ੍ਰਸ਼ਾਸਨ ਵੱਲੋਂ ਜਿਹੜੇ ਹੈ ਲਗਾਤਾਰ ਜਿਹੜੀਆਂ ਡਿਊਟੀਆਂ ਲਾ ਕੇ ਉਹ ਡਿਊਟੀਆਂ ਜਿਹੜੀਆਂ ਸੰਭਾਲੀਆਂ ਜਾ ਰਹੀਆਂ ਨੇ। ਇੱਥੇ ਤੰਬੂ ਜਿਹੜੇ ਪੱਕੇ ਤੌਰ ਤੇ ਲਾ ਦਿੱਤੇ ਗਏ ਨੇ, ਕਿਉਂਕਿ ਹਾਲਾਤ ਕਾਫੀ ਜਿਹੜੇ ਨਾਜ਼ੁਕ ਹੋ ਗਏ ਨੇ। ਉਹਨਾਂ ਹਾਲਾਤਾਂ ਦੇ ਵਿੱਚ ਇੱਥੇ ਰੈਸਕਿਊ ਟੀਮਾਂ ਜਿਹੜੀਆਂ ਲਗਾਈਆਂ ਗਈਆਂ ਨੇ। ਫਿਲਹਾਲ ਪਿਛਲੀ ਵਾਰ ਜਿਹੜਾ 2023 ਦੇ ਵਿੱਚ ਜਿਹੜੇ ਇਹਨਾਂ ਇਲਾਕਿਆਂ ਦੇ ਵਿੱਚ ਕਾਫੀ ਜਿਹੜੇ ਲੰਗਰ ਲਗਾਏ ਗਏ ਸੀ, ਕਾਫੀ ਜਿਹੜਾ ਇਸ ਇਲਾਕੇ ਦੇ ਵਿੱਚ।
ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ ਤਾਂ ਕਿ ਕੋਈ ਵੀ ਜਿਹੜੇ ਖਤਰਾ ਹੈ ਉਹ ਨਾ ਬਣ ਸਕੇ। ਤਾਂ ਕਿੱਥੋਂ ਕਿੱਥੋਂ ਜਿਹੜੀ ਵੀਡੀਓ ਵੇਖੀ ਜਾ ਰਹੀ ਹੈ, ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਉਸ ਇਲਾਕੇ ਦੇ, ਬਿਲਕੁਲ ਸਾਨੂੰ ਜ਼ਰੂਰ ਦੱਸੋ। ਔਰ ਕਿੱਥੋਂ ਤੁਸੀਂ ਚਾਹੁੰਦੇ ਹੋ ਅਸੀਂ ਲਾਈਵ ਹੋ ਕੇ ਉਹ ਤੁਹਾਨੂੰ ਜਿਹੜਾ ਲਾਈਵ ਵਿਖਾਈਏ, ਤਾਂ ਕਿਰਪਾ ਕਰਕੇ ਜ਼ਰੂਰ ਕਮੈਂਟ ਕਰਕੇ ਦੱਸੋ। ਤੇ ਇੱਥੇ ਜਿਹੜੀ ਹੈ ਡਾਕਟਰੀ ਸਹਾਇਤਾ ਜਿਹੜੀ ਦਿੱਤੀ ਗਈ ਹੈ, ਇੱਥੇ ਵੀ ਜਿਹੜੀ ਗੱਲ ਕਰਨ ਦੀ ਜਿਹੜੀ ਆਪਾਂ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਉਹ ਬਣੇ ਹੋਏ ਨੇ ਔਰ ਕਿਸ ਸੁਸਾਇਟੀ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਹਾਂਜੀ, ਤਾਂ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਸੰਸਥਾ ਵੱਲੋਂ ਜਿਹੜੀ ਹੈ ਇਹ ਸੇਵਾ ਕੀਤੀ ਜਾ ਰਹੀ ਹੈ ਔਰ ਕਿਸ ਤਰ੍ਹਾਂ ਦੀ ਜਿਹੜੀ ਸੇਵਾ ਔਰ ਕਿਸ ਤਰ੍ਹਾਂ ਦੇ ਜਿਹੜੇ ਮਰੀਜ਼ ਇੱਥੇ ਆ ਰਹੇ ਨੇ, ਬਿਲਕੁਲ ਗੱਲਬਾਤ ਕਰਨ ਦੀ ਅਸੀਂ ਜਿਹੜੀ ਕੋਸ਼ਿਸ਼ ਕਰਾਂਗੇ। ਹਾਂਜੀ ਸਰ, ਕੀ ਨਾਮ ਤੁਹਾਡਾ?
ਮੈਂ ਡਾਕਟਰ ਬੂਟਾ ਸਿੰਘ ਸੀਨੀਅਰ ਜ਼ਿਲ੍ਹਾ ਸਰਵਿਸ ਬਠਿੰਡਾ।
ਜੀ। ਜੀ।
ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਰਜਿਸਟਰਡ ਪੰਜਾਬ।
ਜੀ।
ਡਿਸਟ੍ਰਿਕਟ ਬਠਿੰਡਾ ਜੀ।
ਜੀ, ਡਾਕਟਰ ਸਾਹਿਬ, ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਬਣੇ ਹੋਏ ਨੇ ਔਰ ਕਿਸ ਤਰ੍ਹਾਂ ਦੇ ਜਿਹੜੇ ਜ਼ਿਆਦਾ ਮਰੀਜ਼ ਇਸ ਇਲਾਕੇ ਤੋਂ ਤੁਹਾਡੇ ਕੋਲੇ ਜਿਹੜੀ ਹੈ ਉਹ ਸੁਵਿਧਾਵਾਂ ਲੈ ਰਹੇ ਨੇ?
ਪਰ ਜੋ ਮੈਂ ਹੁਣ ਤੱਕ ਦੇਖਿਆ, ਪੇਸ਼ੈਂਟ ਸਾਡੇ ਕੋਲ ਆਉਂਦੇ ਜ਼ਰੂਰ।
ਜੀ।
ਮਤਲਬ ਅੱਜ ਤੋਂ 10 ਦਿਨਾਂ ਨੂੰ ਜਿਹੜੀ ਲੋੜ ਪੈਣੀ ਆ, ਉਹ ਮੈਡੀਸਨ ਦੀ ਬਹੁਤ ਜ਼ਿਆਦਾ ਲੋੜ ਪੈਣੀ ਆ।
ਜੀ। ਜੀ।
ਕਿਉਂਕਿ ਪਾਣੀ ਸੁੱਕ ਗਿਆ, ਇੱਥੇ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ, ਖੁਰਕ ਦੀ ਬਿਮਾਰੀ ਹੋ ਗਈ, ਟਾਈਫਾਇਡ ਹੋ ਗਿਆ, ਬੁਖਾਰ ਹੋ ਗਿਆ, ਮਤਲਬ ਖੰਘ, ਸਾਰਾ ਕੁਝ ਇੱਥੇ ਵਾਪਰੂਗਾ।
ਜੀ। ਜੀ।
ਤਾਂ ਅਸੀਂ ਇਸ ਚੀਜ਼ ਨੂੰ ਲੈ ਕੇ ਕੇਰਾਂ ਛੋਟਾ ਕੈਂਪ ਲਾਇਆ, ਤਾਂ ਅਸੀਂ ਸੋਚਦੇ ਹਾਂ ਆਉਣ ਵਾਲੇ 10 ਦਿਨਾਂ 'ਚ ਅਸੀਂ ਕੋਈ ਵੱਡਾ ਵਧੀਆ ਕੈਂਪ ਮੈਡੀਕਲ ਐਸੋਸੀਏਸ਼ਨ ਰਜਿਸਟਰਡ ਪੰਜਾਬ ਵੱਲੋਂ ਮੈਂ ਹਰੇਕ ਦਿਨ ਨਵਾਂ ਬਲਾਕ ਭੇਜਿਆ ਕਰਾਂਗੇ ਤੇ ਲਗਾਤਾਰ ਇਹ ਕੈਂਪ ਜਿਹੜਾ ਜਿੰਨਾ ਚਿਰ ਇਹ ਆਫਤ ਰਹੂਗੀ, ਲਗਾਤਾਰ ਜਾਰੀ ਰਹੂਗਾ।
ਜੀ। ਜੀ।
ਹਰ ਤਰ੍ਹਾਂ ਦੀ ਮੈਡੀਸਨ ਇੱਥੇ ਅਸੀਂ ਫਸਟ ਏਡ ਦਿੰਦੇ ਹਾਂ।
ਜੀ, ਡਾਕਟਰ ਸਾਹਿਬ, ਤੁਸੀਂ ਵੇਖਿਆ ਅੱਗੇ ਜਿਹੜੇ ਹਾਲਾਤ ਕਿਸ ਤਰ੍ਹਾਂ ਦੇ ਨੇ ਔਰ ਕਿਸ ਤਰ੍ਹਾਂ ਦੇ ਜਿਹੜੇ ਲੋਕ ਜੀਵਨ ਬਤੀਤ ਕਰ ਰਹੇ ਨੇ?
ਦੇਖੋ ਜੀ, ਹਾਲਾਤ ਬਹੁਤ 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 ਬੁਰੇ ਆ, ਪਰ ਜਿਹੜਾ ਲੋਕ ਘਰਾਂ ਚੋਂ ਨਿਕਲ ਕੇ ਖੁਸ਼ ਨਹੀਂ ਹਨ।
ਜੀ।
ਉਹ ਕਹਿੰਦੇ ਵੀ ਸਾਡੇ ਕੋਠੇ ਤੇ ਪਾਣੀ ਹੈ ਨਹੀਂ, ਤਾਂ ਕੋਠੇ ਤੇ ਅਸੀਂ।
ਜੀ।
ਮਤਲਬ ਲੋਕ ਘਰ ਨੂੰ ਮੋਹ ਕਰਦੇ ਵੀ ਘਰਾਂ 'ਚ ਬੈਠੇ ਆ।
ਜੀ।
ਬਹੁਤ ਜ਼ਿਆਦਾ ਜੀ। ਉੱਥੇ ਵੀ ਜਿਹੜੀਆਂ ਸਾਡੀਆਂ ਟੀਮਾਂ, ਕਿਸ਼ਤੀ ਸਾਥੀ ਇਹਦਾ ਨਜਾਇਜ਼ ਫਾਇਦਾ ਵੀ ਉਠਾ ਰਹੇ ਆ।
ਜੀ।
ਮਤਲਬ ਉਹ ਜਿਵੇਂ ਕਰੀ ਇਕੱਠਾ ਕਰੀ ਜਾਂਦੇ ਆ।
ਜੀ।
ਸਾਲ ਸਾਲ, 2-2 ਸਾਲ ਦਾ ਇਕੱਠਾ ਕਰ ਲੈਂਦੇ ਆ।
ਜੀ, ਜੀ।
ਜਿਹੜੇ ਲੋਕ ਲੋੜਵੰਦ ਲੋਕ ਆ, ਉਹਨਾਂ ਤੱਕ ਜਿਹੜਾ ਰਾਸ਼ਨ ਉਹ ਓਨਾ ਪਹੁੰਚਦਾ ਨਹੀਂ ਹੈ ਕਿ ਤਾਂ ਜਿਹੜਾ ਰਾਸ਼ਨ ਪਾਣੀ ਹੈ ਤਾਂ ਉਸ ਹਿਸਾਬ ਨਾਲ ਦਿੱਤਾ ਜਾਵੇ।
ਜੀ। ਜੀ, ਲੋੜਵੰਦਾਂ ਤੱਕ।
ਲੋੜਵੰਦਾਂ ਨੂੰ ਦਿੱਤਾ ਜਾਵੇ।
ਜੀ, ਬਹੁਤ ਬਹੁਤ ਮਿਹਰਬਾਨੀ ਡਾਕਟਰ ਸਾਹਿਬ। ਬੇਨਤੀ ਵੀ ਕੀਤੀ ਗਈ ਹੈ, ਬੇਨਤੀ ਇਹ ਕੀਤੀ ਗਈ ਹੈ ਕਿ ਕਿਰਪਾ ਕਰਕੇ ਤੁਸੀਂ ਜਿਹੜੇ ਲੋਕ ਨੇ ਉਹ ਰਾਸ਼ਨ ਦਾ ਜਿਹੜਾ ਨਾਜਾਇਜ਼ ਫਾਇਦਾ ਉਠਾ ਰਹੇ ਨੇ, ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਕਿਰਪਾ ਕਰਕੇ ਤੁਸੀਂ ਜਿਹੜਾ ਇਹ ਨਾਜਾਇਜ਼ ਫਾਇਦਾ ਨਾ ਉਠਾਓ। ਔਰ ਜਿਸ ਤਰ੍ਹਾਂ ਮੰਨ ਲਓ ਜਿਸ ਨੂੰ ਲੋੜ ਹੈ, ਜਿਸ ਵਿਅਕਤੀ ਨੂੰ ਲੋੜ ਹੈ ਔਰ ਉਹੀ ਜਿਹੜਾ ਇਸ ਦਾ ਜਿਹੜਾ ਫਾਇਦਾ ਉਠਾਵੇ ਤਾਂ ਕਿ ਉਹਨਾਂ ਤੱਕ ਜਿਹੜੀ ਲੋੜੀਂਦੀ ਸਮੱਗਰੀ ਹੈ ਉਹ ਪਹੁੰਚ ਜਾਵੇ। ਤਾਂ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ, ਇੱਥੇ NDRF ਦੀਆਂ ਜਿਹੜੀਆਂ ਟੀਮਾਂ ਨੇ ਉਹ ਵੀ ਜਿਹੜੀਆਂ ਉਹ ਜਿਹੜੀਆਂ ਰੈਸਕਿਊ ਕਰ ਰਹੀਆਂ ਨੇ। ਤਾਂ ਹਾਲਾਤ ਕਿਸ ਤਰ੍ਹਾਂ ਦੇ ਨੇ, ਉਹ ਵੀ ਤੁਹਾਨੂੰ ਜਿਹੜਾ ਇਹ ਲਾਈਵ ਵਿਖਾ ਰਹੇ ਹਾਂ। ਹਾਲਾਤ ਕਾਫੀ ਜਿਹੜੇ ਇੱਥੇ ਨਾਜ਼ੁਕ ਬਣੇ ਹੋਏ ਨੇ। ਰਾਤ ਜਿਹੜਾ ਇੱਥੇ ਬੰਨ ਟੁੱਟਣ ਦੀ ਵੀ ਅਫਵਾਹ ਜਿਹੜੀ ਉਹ ਛੱਡੀ ਗਈ ਸੀ, ਪਰ ਫਿਲਹਾਲ ਜਿਹੜਾ ਬੰਨ ਉਸ ਤੇ ਜਿਹੜੀ ਪੂਰੀ ਟਰੈਕਟਰ ਟਰਾਲੀਆਂ ਦੇ ਨਾਲ ਜਿਹੜੀ ਹੈ ਪਕੜ ਹੈ ਜਿਹੜੀ ਮਜ਼ਬੂਤ ਕੀਤੀ ਗਈ ਹੈ, ਪਰ ਟੁੱਟਿਆ ਨਹੀਂ ਸੀ। ਸ਼ਾਇਦ ਥੋੜਾ ਰਿਸਕਣ ਲੱਗ ਗਿਆ ਸੀ, ਪਰ ਹਾਲਾਤ ਜਿਹੜੇ ਨੇ ਉਹ ਫਿਲਹਾਲ ਜਿਹੜੇ ਉਹ ਨਾਜ਼ੁਕ ਬਣੇ ਹੋਏ ਨੇ। ਤਾਂ ਬੰਨ ਉੱਪਰ ਕਿਸ ਤਰ੍ਹਾਂ ਦੇ ਜਿਹੜੇ ਇੰਤਜ਼ਾਮ ਨੇ, ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ, ਉਹ ਤੁਹਾਨੂੰ ਵਿਖਾ ਰਹੇ ਹਾਂ। ਇੱਥੇ ਜਿਹੜੇ ਹਾਲਾਤ ਵੇਖਣ ਦੇ ਲਈ ਕਾਫੀ ਦੂਰੋਂ ਦੂਰੋਂ ਜਿਹੜੇ ਸਿੰਗਰ ਨੇ, ਪੰਜਾਬੀ ਸਿੰਗਰ ਨੇ, ਉਹ ਜਿਹੜੇ ਕੱਲ ਵੀ ਇੱਥੇ ਕਾਫੀ ਜਿਹੜੇ ਪੰਜਾਬੀ ਸਿੰਗਰ ਇੱਥੇ ਪਹੁੰਚੇ ਸੀ, ਅੱਜ ਵੀ ਜਿਹੜੇ ਕਾਫੀ ਸਿੰਗਰ ਇੱਥੇ ਹਾਲਾਤਾਂ ਦਾ ਜਿਹੜਾ ਜਾਇਜ਼ਾ ਲੈਣ ਲਈ ਪਹੁੰਚ ਰਹੇ ਨੇ, ਤਾਂ ਉਹਨਾਂ ਦਾ ਵੀ ਧੰਨਵਾਦ ਹੈ। ਔਰ ਸਹਾਇਤਾ ਜਿਹੜੀ ਉਹ ਬਿਲਕੁਲ ਜਿਹੜੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਉਹ ਲੋੜੀਂਦੀ ਜਿਹੜੀ ਸਹਾਇਤਾ ਉਹ ਇੱਥੇ ਦੇ ਰਹੇ ਨੇ। ਕਿਸੇ ਤਰ੍ਹਾਂ ਦੀ ਵੀ ਜਿਹੜੀ ਲੋੜੀਂਦੀ ਹੈਲਪ ਉਹਨਾਂ ਵੱਲੋਂ ਜਿਹੜੀ ਹਰ ਵਾਰ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਰਫ ਚੀਮਾ। ਤਾਂ ਇੱਥੇ ਜਿਹੜਾ ਸੰਗਤਾਂ ਵੱਲੋਂ ਜਿਹੜਾ ਲੰਗਰ ਲਗਾਇਆ ਜਾ ਰਿਹਾ ਹੈ। ਬਹੁਤ ਜਿਹੜੇ ਸੇਵਾਦਾਰ ਨੇ ਔਰ ਹੜ੍ਹ ਪ੍ਰਭਾਵਿਤ ਇਲਾਕੇ ਦੇ ਲੋਕ ਨੇ ਜਿਹੜੇ ਇੱਥੇ ਜਿਹੜੇ ਉਹ ਪ੍ਰਸ਼ਾਦਾ ਜਿਹੜੇ ਛਕ ਰਹੇ ਨੇ। ਇਹਨਾਂ ਵੀਰਾਂ ਵੱਲੋਂ ਜਿਹੜੀ ਹੈ ਉਹ ਲਗਾਤਾਰ ਜਿਹੜੀ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਪਿੱਛੋਂ ਲੰਗਰ ਬਣਾ ਕੇ ਔਰ ਹਰ ਤਰ੍ਹਾਂ ਦੀ ਜਿਹੜੀ ਸੇਵਾ ਹੈ ਉਹ ਇਹਨਾਂ ਵੀਰਾਂ ਵੱਲੋਂ ਜਿਹੜੀ ਹੈ ਕੀਤੀ ਜਾ ਰਹੀ ਹੈ। ਨੈਟਵਰਕ ਪ੍ਰੋਬਲਮ ਆ ਥੋੜੀ। ਤਾਂ ਫਿਰ ਤੋਂ ਜਾਣਕਾਰੀ ਦੇ ਦਈਏ, ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ ਸਤਲੁਜ ਤੋਂ ਫਾਜ਼ਿਲਕਾ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੀਆਂ ਜਿਹੜੀਆਂ ਤੁਹਾਨੂੰ ਤਸਵੀਰਾਂ ਜਿਹੜੀਆਂ ਵਿਖਾ ਰਹੇ ਹਾਂ। ਤਾਂ ਹਾਲਾਤ ਜਿਹੜੇ ਦਿਨ ਬ ਦਿਨ ਜਿਹੜੇ ਉਹ ਨਾਜ਼ੁਕ ਹੁੰਦੇ ਜਾ ਰਹੇ ਨੇ। ਪਾਣੀ ਜਿਹੜਾ ਲਗਾਤਾਰ ਵੱਧ ਰਿਹਾ ਹੈ ਲਗਾਤਾਰ। ਜੇ ਗੱਲ ਕਰੀਏ ਇਸ ਤੋਂ ਸਤਲੁਜ ਤੋਂ ਪਾਰ ਜਿਹੜੇ 13 ਤੋਂ 14 ਪਿੰਡ ਨੇ, ਉਹ ਇਸ ਇਲਾਕੇ ਦੇ ਵਿੱਚ ਜਿਹੜੇ ਉਹ ਫਸੇ ਹੋਏ ਨੇ। ਕਾਫੀ ਜਿਹੜੇ ਪਿੰਡ ਨੇ ਉਹ ਹਜੇ ਵੀ ਜਿਹੜੇ ਪਾਣੀ ਵਿੱਚ ਰਹਿ ਕੇ ਜਿਹੜੇ ਆਪਣੇ ਆਪ ਨੂੰ ਜਿਹੜਾ ਸਰਵਾਈਵ ਕਰ ਰਹੇ ਨੇ। ਤਾਂ ਇੱਥੇ ਸਿੰਗਰ ਜਿਹੜੇ ਹਰਫ ਚੀਮਾ ਜੀ, ਉਹ ਵੀ ਇੱਥੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਜਿਹੜਾ ਉਹ ਲੋਕਾਂ ਨੂੰ ਜਿਹੜਾ ਹੌਸਲਾ ਦੇ ਰਹੇ ਨੇ, ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਫਸੇ ਨੇ, ਉਹਨਾਂ ਦੇ ਨਾਲ ਹਮੇਸ਼ਾ ਜਿਹੜੇ ਖੜੇ ਨੇ। ਕੱਲ ਵੀ ਜਿਹੜੇ ਇੱਥੇ ਕਾਫੀ ਸਿੰਗਰ ਇਸ ਇਲਾਕੇ ਦੇ ਵਿੱਚ ਆਏ ਸੀ, ਜਿਨ੍ਹਾਂ ਵੱਲੋਂ ਇਹਨਾਂ ਇਲਾਕਿਆਂ ਦੇ ਲਈ ਜਿਹੜੀ ਕਾਫੀ ਸੇਵਾ ਔਰ ਹੌਸਲਾ ਜਿਹੜਾ ਉਹਨਾਂ ਨੂੰ ਵੱਲੋਂ ਦਿੱਤਾ ਗਿਆ ਸੀ ਔਰ ਬੇਨਤੀਆਂ ਵੀ ਕਾਫੀ ਕੀਤੀਆਂ ਗਈਆਂ ਕਿ ਜਿਨ੍ਹਾਂ ਨੂੰ ਲੋੜ ਹੈ ਕਿਰਪਾ ਕਰਕੇ ਉਹੀ ਜਿਹੜੇ ਸੰਸਥਾਵਾਂ ਵੱਲੋਂ ਲੰਗਰ।